ਬਜ਼ੁਰਗ ਸਾਹਿਬਾਨ ਤਸ਼ਰੀਫ ਫਰਮਾ ਨੇ, ਸਭ ਤੋਂ ਪਹਿਲਾਂ ਮੇਰੇ ਵੱਲੋਂ ਔਰ ਮੇਰੇ ਸਾਥੀਆਂ ਵੱਲੋਂ ਇਸ ਮੇਲੇ ਦੇ ਨਾਲ ਲੱਖ ਲੱਖ ਮੁਬਾਰਕ। ਮਹਿਫਿਲ ਦਾ ਆਗਾਜ਼ ਸ਼ੁਰੂ ਹੋਣ ਜਾ ਰਿਹਾ। ਮੈਂ ਸਭ ਤੋਂ ਪਹਿਲਾਂ ਹਜ਼ੂਰ ਦੇ ਆਸਤਾਨੇ ਦੇ Hello, check, hello, test, hello, hello, check, hello, hello, one, two.
Shah ਸਰਕਾਰ ਚਿਸ਼ਤੀ ਸਾਬਰੀਗੱਦੀ ਬਾਬਾ ਸ਼ੇਖ ਫ਼ਰੀਦਜੀ ਵਿਖੇ ਸਲਾਨਾ ਮੇਲਾ ਉੱਨੀ, ਵੀਹ, ਇੱਕੀ ਜੂਨ ਨੂੰ ਬਹੁਤ ਹੀ ਧੂਮਧਾਮ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਵਿੱਚ ਪੰਜਾਬ, ਯੂਪੀ, ਦਿੱਲੀ, ਬਿਹਾਰ ਤੋਂ ਸੰਗਤਾਂ ਆਈਆਂ। ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਸ ਇਸ ਉਰਸ ਮੁਬਾਰਕ ਦੇ ਵਿੱਚ ਕਵਾਲ ਪਾਰਟੀਆਂ ਰਾਂਝਣ ਅਲੀ, ਅਸ਼ਰਫ ਸਾਬਰੀ, ਗੁਰਮੇਜ ਬਖਸ਼ੀ, ਲਾਡੀ ਕਵਾਲ, ਅਮਰ ਦੀਵਾਨਾ ਪਾਰਟੀਆਂ ਨੇ ਆ ਕੇ ਤੇ ਹੋਰ ਵੀਹ ਤੋਂ ਪੱਚੀ ਪਾਰਟੀਆਂ ਨੇ ਆ ਕੇ ਸਾਈਂ ਜੋਤਅਲੀ ਸ਼ਾਹ ਸਰਕਾਰ ਦਾ ਗੁਣਗਾਨ ਕੀਤਾ ਤੇ ਮੇਲੇ ਨੂੰ ਮੇਲੇ ਦੇ ਵਿੱਚ ਰੌਣਕਾਂ ਲਾਈਆਂ। ਇਸ ਮੇਲੇ ਦੇ ਵਿੱਚ ਭੰਗੜਾ ਗਰੁੱਪ ਮੁਕੇਰੀਆਂ ਵੱਲੋਂ ਭੰਗੜਾ ਪੇਸ਼ ਕੀਤਾ ਗਿਆ। ਹਾਂ।
ਪੀਰ ਜੋਤਅਲੀ ਸ਼ਾਹ ਰਹਿਮਤੁੱਲਾਹ ਅਲੈਹ ਦੀ ਬਾਰਗਾਹ ਦੇ ਵਿੱਚ ਮਨਾਇਆ ਗਿਆ। ਇੱਥੇ ਦੇਸ਼ ਵਿਦੇਸ਼ਾਂ ਤੋਂ ਜਿੰਨੀਆਂ ਵੀ ਸੰਗਤਾਂ ਆਈਆਂ ਵਾ, ਜਿੰਨੇ ਵੀ ਪੱਤਰਕਾਰ ਵੀਰ ਆਏ ਆ, ਜਿੰਨੇ ਵੀ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦੇ ਵੀ ਆਪਣੀ ਵੀਰ ਆਏ ਆ, ਔਰ ਜਿੰਨੇ ਵੀ ਇਸ ਮੇਲੇ ਦੇ ਵਿੱਚ ਪ੍ਰਬੰਧਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਨ੍ਹਾਂ ਨੇ ਵੀ ਸੇਵਾ ਕੀਤੀ ਆ, ਅਸੀਂ ਆਪ ਸਭ ਦੋਸਤਾਂ ਦਾ, ਯਾਰਾਂ ਦੋਸਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਆਪ ਸਭ ਦਾ ਧੰਨਵਾਦੀ ਹਾਂ। ਹਜ਼ੂਰ ਸਾਈਂ ਜੋਤਅਲੀ ਸ਼ਾਹ ਸਰਕਾਰ ਆਪ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਇਹ ਜਿਹੜਾ ਮੇਲਾ ਆ, ਇਹ ਹਰ ਸਾਲ ਹੀ ਇੱਕੀ ਭਾਦੋ, ਇਹ ਜੋ ਮੇਲਾ ਹੈ ਹਰ ਸਾਲ ਹੀ ਪੰਜ, ਛੇ, ਸੱਤ ਹਾੜ ਨੂੰ ਮਨਾਇਆ ਜਾਂਦਾ ਆ। ਇਹ ਮੇਲਾ ਬਾਬਾ ਜੋਤਅਲੀ ਸ਼ਾਹ ਸਰਕਾਰ ਆਪ ਖੁਦ ਕਰਾਇਆ ਕਰਦੇ ਸਨ। ਪੰਜ ਛੇ ਹਾੜ ਨੂੰ ਬਾਬਾ ਪਾਲਦਾਸ ਸਰਕਾਰ ਇਸ ਦੁਨੀਆ ਤੋਂ ਬਾਰਗਾਹ ਇਲਾਹੀ ਨੂੰ ਉੱਨੀ ਸੌ ਛੱਬੀ ਦੇ ਵਿੱਚ ਗਏ ਆ। ਉਹਨਾਂ ਦੇ ਜਾਣ ਤੋਂ ਬਾਅਦ ਪੀਰ ਜੋਤਅਲੀ ਸ਼ਾਹ ਸਰਕਾਰ ਇਹ ਮੇਲਾ ਕਰਾਇਆ ਕਰਦੇ ਸਨ। ਇੱਕੀ ਭਾਦੋ ਉੱਨੀ ਸੌ ਬੱਤੀ ਨੂੰ ਹਜ਼ੂਰ ਸਾਈਂ ਜੋਤਅਲੀ ਸ਼ਾਹ ਸਰਕਾਰ ਬਾਰਗਾਹ ਇਲਾਹੀ ਗਏ ਆ। ਉਹਨਾਂ ਦਾ ਉਹ ਉਹਨਾਂ ਦਾ ਜੋ ਮੇਲਾ ਹੈ, ਉਰਸ ਹੈ, ਉਹ ਇੱਕੀ ਭਾਦੋਂ ਪੰਜ ਸਤੰਬਰ ਨੂੰ ਮਨਾਇਆ ਜਾਂਦਾ ਆ। ਇਹ ਜੋ ਮੇਲਾ ਪੰਜ ਛੇ ਹਾੜ ਦਾ, ਇੱਕ ਗੁਰੂ ਆਪਣੀ ਚੇਲੇ ਦਾ ਮੇਲਾ ਕਰਵਾਇਆ ਕਰਦਾ ਸੀ। ਇਹ ਪੀਰੀ ਮੁਰੀਦੀ ਦੇ ਸਿਲਸਿਲੇ ਦੀ ਗੱਲ ਆ ਅਤੇ ਪਿਆਰ ਦੀ ਗੱਲ ਆ। ਅਤੇ ਹਜ਼ਰਤ ਬਾਬਾ ਪਾਲਦਾਸ ਸਰਕਾਰ ਕਹਿੰਦੇ ਹੁੰਦੇ ਸਨ ਬਾਬਾ ਜੋਤਅਲੀ ਸ਼ਾਹ ਸਰਕਾਰ ਨੂੰ ਕਿ ਜਦੋਂ ਸਰਕਾਰ ਮੇਲਾ ਜਿਹੜਾ ਇਹ ਤੁਹਾਡਾ ਹੈਗਾ ਆ, ਕਹਿੰਦੇ ਪਾਲਿਆ ਮੇਲਾ ਤੇਰਾ ਹੋਊ ਨਾ ਮੇਰਾ ਚੱਲੂ, ਤੇ ਤੇਰੀ ਮੇਰੀ ਇੱਕ ਜੋਤ ਹੋ ਗਈ ਆ, ਅੱਜ ਤੋਂ ਬਾਅਦ ਤੇਰਾ ਮੇਲਾ ਚੱਲੂਗਾ ਨਾ ਮੇਰਾ ਚੱਲੂ। ਸਾਡੇ ਜਿਹੜੇ ਚਾਹੁਣ ਵਾਲੇ ਆ ਸੰਗਤ ਆ, ਵਾਰ-ਵਾਰ ਨਹੀਂ ਆ ਸਕਦੇ, ਇਸ ਕਰਕੇ ਅੱਜ ਤੋਂ ਮੇਲਾ ਤੇਰਾ ਆ ਤੇ ਨਾ ਸਾਡਾ ਚੱਲੂਗਾ। ਆ ਉਸ ਦਿਨ ਤੋਂ ਲੈ ਕੇ ਅੱਜ ਤਾਈਂ ਇਹ ਦਿਨ ਜਿਹੜਾ ਆ ਉੱਨੀ ਸੌ ਛੱਬੀ ਤੋਂ ਲੈ ਕੇ ਅੱਜ ਤਾਈਂ ਸਾਲਾਨਾ ਉਰਸ ਮਨਾਇਆ ਜਾਂਦਾ ਆ। ਕਿਸੇ ਤਰ੍ਹਾਂ ਦਾ ਵੀ ਮਾਹੌਲ ਹੋਏ, ਕਿਸੇ ਤਰ੍ਹਾਂ ਦੀ ਵੀ ਬਿਮਾਰੀ ਹੋਏ, ਇਹ ਵੀ ਬੜਾ ਵਧੀਆ ਸੰਗਤ ਆਪਣਾ ਆਣ ਕੇ ਮੱਥਾ ਸਲਾਮ ਪੇਸ਼ ਕਰਦੀਆਂ ਨੇ ਅਤੇ ਆਪਣੀਆਂ ਮੁਰਾਦਾਂ ਪੂਰੀਆਂ ਕਰਦੀਆਂ ਨੇ।